Sarbjit sangrurvi ਦੀ ਕਵਿਤਾ। ਠੀਕ ਹੈ, ਕੁਝ ਗ਼ਲਤੀਆਂ ਉਸਦੀਆਂ ਨੇ ਤੇ ਹੋਣੀਆਂ ਸ਼ਾਇਦ ਮੇਰੀਆਂ ਵੀ ਨੇ। ਠੀਕ ਹੈ, ਕੁਝ ਗ਼ਲਤੀਆਂ ਉਸਦੀਆਂ ਨੇ ਤੇ ਹੋਣੀਆਂ ਸ਼ਾਇਦ ਮੇਰੀਆਂ ਵੀ ਨੇ, ਹੋਣੀਆਂ ਸ਼ਾਇਦ ਮੇਰੀਆਂ ਵੀ ਨੇ। ਕੀ ਲੈਣਾ ਬੋਲ ਕੇ ਮੰਦਾ ਉਸਨੂੰ ਸੰਗਰੂਰਵੀ, ਕੀ ਲੈਣਾ ਬੋਲ ਕੇ ਮੰਦਾ ਉਸਨੂੰ ਸੰਗਰੂਰਵੀ। ਏਸੇ ਲਈ ਲਏ ਅਸਾਂ ਨੇ ਬੁੱਲ੍ਹ ਸੀਣੇ, ਏਸੇ ਲਈ ਲਏ ਅਸਾਂ ਨੇ ਬੁੱਲ੍ਹ ਸੀਣੇ। ਦੇ ਦਿੱਤੀ ਆਜ਼ਾਦੀ ਕਲਮ ਨੂੰ, ਤੂੰ ਜੋ ਮਰਜ਼ੀ ਲਿਖ। ਦੇ ਦਿੱਤੀ ਆਜ਼ਾਦੀ ਕਲਮ ਨੂੰ, ਤੂੰ ਜੋ ਮਰਜ਼ੀ ਲਿਖ।